ਲੈਂਟਰਾਂ ਵਾਲੀਆਂ ਮਸ਼ੀਨਾਂ ਹੋਣ ਉਹਨਾਂ ਦੇ ਕਣ ਹੋਵੇ, ਲੈਂਟਰਾਂ ਵਾਲੀਆਂ ਮਸ਼ੀਨਾਂ ਹੋਣ ਉਹਨਾਂ ਦਾ ਕਣ ਹੋਵੇ। ਕਿੱਥੋਂ ਆਇਆ ਮਾਤਾ?
ਛੈਣੇ ਤੋਂ ਬਾਬਾ ਜੀ।
ਤੁਸੀਂ ਪਰਿਵਾਰ ਚ ਕਿੰਨੇ ਮੈਂਬਰ ਮਾਤਾ?
ਅਸੀਂ ਛੇ ਬਾਬਾ ਜੀ।
ਹੈ ਮਾਤਾ, ਸੀਮਾ ਕਿਹਨੂੰ ਕੌਣ ਹੈ?
ਸੀਮਾ ਨਹੀਂ ਹੈਗਾ, ਮਨਪ੍ਰੀਤ।
ਤੁਹਾਡੇ ਸੀਮਾ ਕੌਣ ਹੈ?
ਸੀਮਾ ਨਹੀਂ ਹੈਗਾ ਬਾਬਾ ਜੀ।
ਫਿਰ ਮਾਤਾ ਕੱਢਾਂਗੇ।
ਨਹੀਂ, ਸੀਮਾ
ਪੋਤੀ ਉੱਪਰ ਦੀ ਕਣ ਕਿਹਨੇ ਪਾਈ ਤੀ?
ਨਹੀਂ ਹੈਗੀ ਬਾਬਾ ਜੀ।
ਫਿਰ ਦੱਸਾਂਗੇ। ਚੱਲੀ ਬਾਬਾ ਓਏ।
ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ
ਕੁੜੀ ਉੱਪਰ ਦੀ ਕਣ ਕਿਹਨੇ ਪਾਇਆ ਸੀ ਮਾਤਾ?
ਨਹੀਂ, ਆਪਣੇ ਬਾਬਾ ਪਤਾ ਹੈਗਾ।
ਹੈ ਮਾਤਾ, ਫਿਰ ਮਾਤਾ ਕੱਢ ਕੇ ਛੱਡਾਂਗੇ, ਫਿਰ ਬਾਬੇ ਆਉਣ ਦਾ ਕੀ ਫਾਇਦਾ? ਲੈਂਟਰ ਵਾਲੀਆਂ ਮਸ਼ੀਨਾਂ ਕਿਹਦੇ ਨੇ?
ਆਪਣੇ ਬਾਬਾ ਜੀ।
ਤੁਹਾਡੇ ਪਰਿਵਾਰ 'ਚ ਛੇ ਮੈਂਬਰ ਹੋ। ਚੱਲ ਬਾਬਾ ਓਏ।
ਉਹ ਸਾਰੀ ਉਮਰ ਦੀ ਬਾਬਾ ਤੇਰੇ ਨਾਲ ਲਾਈ ਐ,
ਸਾਰੀ ਉਮਰਾਂ ਦੀ ਬਾਬਾ ਤੇਰੇ ਨਾਲ ਲਾਈ ਆ,
ਬੱਲੇ ਵਾਲੇ ਸਾਡਾ ਤੇਰੀ ਬੇਪਰਵਾਹੀ ਐ,
ਬੱਲੇ ਵਾਲੇ ਸਾਡਾ ਤੇਰੀ ਬੇਪਰਵਾਹੀ ਆ।
ਸਾਰੀ ਉਮਰ ਦੀ ਬਾਬਾ ਤੇਰੇ ਨਾਲ ਲਾਈ ਐ।
ਹੱਕਲਾ ਤੁਹਾਡੇ ਸੀਮਾ ਕੌਣ ਦੀ ਮਾਤਾ?
ਸੀਮਾ ਤਾਂ ਨਹੀਂ ਬਾਬਾ ਜੀ ਹੈਗਾ ਕੋਈ।
ਫਿਰ ਤਾਂ ਕੱਢਾਂਗੇ, ਸੀਮਾ ਕੌਣ ਸੀ?
ਨਹੀਂ ਬਾਬਾ ਜੀ, ਆਪਣੇ ਤਾਂ ਪੰਜ ਬੱਚੇ ਆ, ਪੰਜਾਂ ਦੇ ਨਾਂ ਅਲੱਗ ਅਲੱਗ।
ਕੋਈ ਆਸ ਗੁਆਂਢ ਚ ਹੁੰਦਾ ਜਾਂ ਰਿਸ਼ਤੇਦਾਰ ਮਾਤਾ, ਹਾਂ ਇਹ ਦੇਖ ਲਓ।
ਮਾਤਾ, ਸੋਨੇ ਆਪਦਾ ਮੁੰਡਾ ਕਾਲੀ ਮਾਈ ਦੀ ਸੇਵਾ ਕਰਦੀ ਹੋਵੇ, ਕੋਈ ਮਾਈ ਨੂੰ ਤਾਂ ਨਹੀਂ ਸਮਾਤਾ ਤੀ?
ਨਹੀਂ ਬਾਬਾ ਜੀ, ਉਹ ਸੇਵਾ ਕਰਦਾ ਸੀ, ਸਮਾਇਆ ਨਹੀਂ ਸੀ।
ਉਹਦੇ ਕੋਲ ਹੀ ਰਹਿੰਦਾ ਤੀ?
ਉਹਦੇ ਕੋਲ ਰਹਿੰਦੇ ਹੁਣ।
ਫਿਰ ਮਾਤਾ ਤਾਂ ਹੀ ਪੁੱਛਿਆ, ਜਦੋਂ ਉਹਦੇ ਲਵੇ ਰਹਿਣ ਲੱਗ ਗਿਆ, ਹੁਣ ਕਬੱਡੀ ਦਾ ਨਹੀਂ ਖੇਡਣ ਲੱਗ ਗਿਆ?
ਬਾਬਾ ਜੀ ਕਬੱਡੀ ਖੇਡ।
ਕਬੱਡੀ ਖੇਡਣ ਲੱਗ ਗਿਆ। ਸੋਡੀ ਗੁੱਡੀ ਬਾਹਰਲੇ ਦੇਸ਼ ਚ ਮੁੜਿਆ ਹੀ ਹੈ ਮਾਤਾ, ਜਿੱਥੇ ਇਹ ਬਿਆਨ ਦੀਆਂ ਗੱਲਾਂ ਕਰਦੇ ਨੇ, ਪਰੌਣੇ ਨਾਲ ਕੋਈ ਗੱਲ ਹੁੰਦੀ ਉਹਨਾਂ ਨਾਲ?
ਹਾਂ ਬਾਬਾ ਜੀ, ਮੁੜੇ। ਹੁੰਦੀ ਆ ਬਾਬਾ ਜੀ।
ਹੈ ਮਾਤਾ, ਸੀਮਾ ਵੀ ਕੱਢ ਕੇ ਛੱਡਾਂਗੇ, ਕੌਣ ਹੈ? ਚਲੀ ਬਾਬਾ।
ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਉਹ ਜਿਹੜਾ ਪੀਰ ਨੂੰ ਮਿਲਣ ਦਾ।
ਹੱਕ ਲਾ, ਤੁਹਾਡੇ ਜਮਾਈ ਕਹਿੰਦੇ ਮੈਂ ਇਸ ਲੈ ਲਈ ਕਿ ਸੋਨੇ ਲੈ ਲਈ?
ਜਮਾਈ ਕਹਿੰਦੇ।
ਜਮਾਈ ਕਹਿੰਦੇ ਲੈ ਲਈ, ਪੱਕੀ ਗੱਲ ਆ। ਸੀਮਾ ਵੀ ਕੱਢਾਂਗੇ, ਕੌਣ ਆਉਣਾ ਦੇ। ਚੱਲੀ ਬਾਬਾ।
ਉਹ ਸਾਰੀ ਉਮਰ ਦੀ ਸਾਰਾ ਤੇਰੇ ਨਾਲ ਲਾਈ ਐ,
ਸਾਰੀ ਉਮਰਾਂ ਦੀ ਸਾਰਾ ਤੇਰੇ ਨਾਲ ਲਾਈ ਆ,
ਬੱਲੇ ਵਾਲੇ ਸਾਡਾ ਤੇਰੀ ਬੇਪਰਵਾਹੀ ਐ,
ਬੱਲੇ ਵਾਲਾ ਸਾਰਾ ਤੇਰੀ ਬੇਪਰਵਾਹੀ ਆ।
ਤੇਰੇ ਦਰਾਂ ਦੇ ਉੱਤੇ ਆ ਕੇ ਚੱਲ ਕੇ ਉਹ ਸਾਡਾ ਤੇਰੇ ਬਿਨਾਂ ਹੋਣਾ ਨੀ।
ਹੱਕ ਲਾ, ਤੁਹਾਡੇ ਕੁੜੀ ਮਰ ਗਈ ਸੀ, ਕੌਣ ਸੀ?
ਘਰਾਂ ਚੋਂ ਸੀ ਬਾਬਾ ਜੀ।
ਹੈ?
ਘਰਾਂ ਚੋਂ ਸੀ।
ਮੈਂ ਤਾਂ ਹੀ ਪੁੱਛਿਆ ਵੀ ਕੱਢ ਕੇ ਛੱਡਾਂਗੇ, ਕਿੱਥੇ ਆ ਸੀਮਾ। ਚੱਲੀ ਬਾਬਾ।
ਉਹ ਤੇਰੇ ਦਰਾਂ ਦੇ ਉੱਤੇ ਆ ਕੇ ਚੱਲ ਕੇ ਉਹ ਸਾਡਾ ਤੇਰੇ ਬਿਨਾਂ ਹੋਣਾ ਨੀ ਗੁਜ਼ਾਰਾ।
ਹੱਕ ਲਾ, ਇਹ ਕਾਦੀ ਸੀਮਾ ਸੀਮਾ ਹਾਕ ਮਾਰਦੀ ਹੈ ਤੇ ਘਰ ਵਾਲੇ ਦਾ ਕਹਿੰਦੇ ਗੋਡਾ ਫੜ ਲਿਆ, ਕਹਿੰਦੀ ਛੱਡ ਓਏ, ਗੋਡਾ ਫੜ ਲਿਆ ਮਾਤਾ?
ਹਾਂਜੀ।
ਹਾਂ, ਕਹਿੰਦੀ ਫੜ ਲਿਆ, ਕਹਿੰਦੀ ਭੱਜ ਕਿੱਥੇ ਭੱਜਾਂਗੇ। ਚਲੇ ਬਾਬਾ ਓਏ।
ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਉਹ ਜਿਹੜਾ ਪੀਰ ਨੂੰ ਮਿਲਣ ਦਾ।
ਤੁਹਾਡੇ ਸਕੇ ਘਰਾਂ ਚੋਂ ਆ?
ਨਹੀਂ, ਸਾਡੇ ਸਕੇ ਨਹੀਂ।
ਇਹ ਕਹਿੰਦੀ ਸੀਮਾ ਸਾਡੀ ਆ, ਕਹਿੰਦੀ ਕਹਿੰਦੀ ਮੈਂ ਮਰ ਗਈ ਤੀ, ਕਹਿੰਦੀ ਦੋ ਕਿੱਲਾ ਇਹਨਾਂ ਦੀ ਮਸ਼ੀਨ ਦਾ ਐਕਸੀਡੈਂਟ ਕਰਤਾ।
ਹਾਂਜੀ ਬਾਬਾ।
ਹੋ ਗਿਆ ਮਾਤਾ? ਕਹਿੰਦੀ ਕਰਤਾ। ਦੋ ਕਿੱਲਾ ਇਹਨਾਂ ਦੀ ਮਸ਼ੀਨ ਦੇ ਉੱਪਰੋਂ ਕਹਿੰਦੀ ਚੋਰਾ ਲੋਹੇ ਮੰਨੇ ਕਰਵਾਤਾ ਕਹਿੰਦੀ ਹੈਂ ਤਾਂਸਲੇ ਤਿੰਨ ਚੱਕ ਕੇ ਲੈ ਗਿਆ ਤੁਹਾਡੀ ਮਸ਼ੀਨ ਤੋਂ।
ਹਾਂਜੀ ਬਾਬਾ, ਹੋ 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 ਗਿਆ ਬਾਬਾ।
ਪੱਕੀ ਗੱਲ ਹੈ ਮਾਤਾ? ਚੱਲ ਬਾਬਾ ਓਏ।
ਉਹ ਵਿੱਚ ਬੰਦੇ ਆਏ ਮਾਤਾ ਦੱਸਾਂ ਭੈਣ ਤੇਰੀਆਂ, ਵਿੱਚ ਬੰਦੇ ਆਏ ਮਾਤਾ ਦੱਸਾਂ ਭੈਣ ਤੇਰੀਆਂ, ਕਿਹੜਾ ਮੈਨੂੰ ਦਿੰਦੀ ਆ ਦਲੇਰੀਆਂ, ਉਹ ਕਿਹੜਾ ਮੈਨੂੰ ਦਿੰਦੀ ਆ ਦਲੇਰੀਆਂ, ਬੰਦੇ ਆਏ ਮਾਤਾ ਦੱਸਾਂ ਭੈਣ ਤੇਰੀਆਂ।
ਭੱਜ ਓਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਛੋਟਾ ਮੋਟਾ ਮਸ਼ੀਨ ਲੈਣ ਨੂੰ ਕਹਿ ਰਿਹਾ ਮਾਤਾ?
ਹਾਂਜੀ ਬਾਬਾ ਜੀ।
ਜੇ ਕਿਰਪਾ ਹੋ ਜੇ ਆਏ ਜਾਵੇ।
ਆ ਜਾਓ।
ਇੱਕ ਦੋ ਤਿੰਨ, ਦੋ ਲਾਉਣ ਥੋਨੇ ਲੈ ਲੈ ਹੈ ਮਾਤਾ?
ਹਾਂਜੀ ਬਾਬਾ ਜੀ। ਹਾਂਜੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਛੋਟੇ ਮੁੰਡੇ ਦੀ ਢੂਹੀ ਤਾਂ ਨਹੀਂ ਦੁਖਦੀ?
ਦੁਖਦੀ ਆ, ਤਿੰਨਾਂ ਦੀ ਦੁਖਦੀ ਆ ਬਾਬਾ ਜੀ।
ਜੇ ਜੇ ਬੰਦ ਹੋ ਜੇ।
ਕਰ ਦੇ।
ਚੱਲ ਬਾਬਾ ਓਏ।
ਉਹ ਵਿੱਚ ਬੰਦੇ ਆਏ ਮਾਤਾ ਦੱਸਾਂ ਭੈਣ ਤੇਰੀਆਂ, ਵਿੱਚ ਬੰਦੇ ਆਏ ਮਾਤਾ ਦੱਸਾਂ ਭੈਣ ਤੇਰੀਆਂ, ਰੁੱਸ ਕੇ ਕਿਉਂ ਬਹਿ ਮੈਨੂੰ ਦਿੰਦੀ ਸੀ ਦਲੇਰੀਆਂ, ਰੁੱਸ ਕੇ ਕਿਉਂ ਬਹਿ ਮੈਨੂੰ ਦਿੰਦੀ ਸੀ ਦਲੇਰੀਆਂ।
ਛੋਟੀ ਗੁੱਡੀ ਦਵਾਈ ਤਾਂ ਨਹੀਂ ਜਾਏ?
ਜਾਇਆ ਹੀ ਬਾਬਾ ਜੀ।
ਜਾਏ, ਪੱਕੀ ਗੱਲ ਆ ਮਾਤਾ। ਇੱਕ ਦੋ ਤਿੰਨ, ਇੱਕ ਕੋਟ ਲਿਆ ਕੇ ਦਿੱਤਾ ਤੀ, ਕਿਹਨੂੰ ਲਿਆ ਕੇ ਦਿੱਤਾ ਤੀ?
ਘਰੀ ਲਿਆਂਦਾ ਸੀ ਬਾਬਾ ਜੀ।
ਕਰੀ ਲਿਆਂਦਾ। ਚੱਲ ਬਾਬਾ ਓਏ।
ਤੇਰੇ ਅੰਦਰਾਂ ਦੇ ਉੱਤੇ ਆ ਕੇ ਚੱਲ ਕੇ ਉਹ ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਤੇਰਾ ਵੀਰ ਨੂੰ ਮਿਲਣ ਦਾ। ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਤੇਰਾ ਵੀਰ ਨੂੰ ਮਿਲਣ ਦਾ।
ਐਂ ਦੱਸੋ, ਸੱਠਾ ਕਿਹਨੇ ਲਾਇਆ ਸੀ?
ਆਪਣੇ ਨਹੀਂ ਬਾਬਾ ਕਿਸੇ ਨੇ।
ਤੁਹਾਡੇ ਸੱਠਾ ਕਿਹਨੇ ਲਾਇਆ ਸੀ?
ਸਾਨੂੰ ਬ- ਬੱਚਿਆਂ ਨੇ ਬਾਹਰ ਕਿਤੇ ਕਰਿਆ ਹੋਇਆ ਬਾਬਾ, ਪਤਾ ਨਹੀਂ, ਅਸੀਂ ਨਹੀਂ ਪਰ ਕਿਸੇ ਨੇ ਲਾਇਆ।
ਹੈ ਮਾਤਾ?
ਅਸੀਂ ਨਹੀਂ ਕਿਸੇ ਨੇ ਘਰੇ ਲਾਇਆ।
ਤੁਹਾਡੇ ਘਰ ਵਾਲੇ ਨੂੰ ਸੱਠਾ ਦਿੱਤਾ ਦੀ ਸਾਧ ਨੇ?
ਲਾਇਆ ਨਹੀਂ ਬਾਬਾ ਜੀ ਫਿਰ ਉਹਨਾਂ ਨੇ।
ਹੈ ਮਾਤਾ, ਪੁੱਛਿਓ ਵੀ ਦਿੱਤਾ ਨਹੀਂ ਦੀ ਨਾ?
ਉਹ ਨਹੀਂ ਲਾਉਂਦੇ। ਪਤਾ ਨਹੀਂ ਬਾਬਾ ਜੀ, ਉਹਨਾਂ ਨੇ ਲਾਇਆ ਨਹੀਂ ਨਾ ਮੈਨੂੰ।
ਟਰੈਕਟਰ ਲੈਣਾ ਸੀ ਸੋਨੇ?
ਹਾਂ, ਲੈ ਲਿਆ ਬਾਬਾ ਜੀ।
ਲੈ ਲਿਆ। ਉਦੋਂ ਗੱਲ ਸੀ ਮਾਤਾ ਕਿ ਬਾਬੇ ਕਰਦੇ ਕਿਰਪਾ, ਢੂਹੀ ਅੱਜੇ ਬੰਦ ਹੋ ਜਾਣਗੇ। ਆ ਆ ਸੀਮਾ ਕਾ ਤੇ ਮਾਤਾ ਕਹਿੰਦੀ ਸੀਮਾ ਕੇ ਆਸੀਆਂ ਤਿੰਨਾਂ ਦੀਆਂ ਢੂਹੀਆਂ ਫਾਲੀਆਂ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਡੇਢ ਕਿਲੋ ਤੁਹਾਡੇ ਮੁੰਡੇ ਨੇ ਬਦਾਮ ਲਿਆਤੇ, ਸਾਰੇ ਖਾ ਗਿਆ।
ਹਾਂਜੀ।
ਖਾ ਗਿਆ। ਟੇਕ ਮਾਤਾ ਮੱਥਾ। ਜਲੀ ਬਾਬਾ ਓਏ।
ਹੋ ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਉਹ ਤੇਰਾ ਵੀਰ ਨੂੰ ਮਿਲਣ ਦਾ। ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਤੇਰਾ ਵੀਰ ਨੂੰ ਮਿਲਣ ਦਾ। ਰੋਜੇ ਅੱਗੇ ਰੋਜੇ ਅੱਗੇ ਆ ਕੇ ਬਹਿ ਗਿਆ ਤੇਰਾ ਵੀਰ ਨੂੰ ਮਿਲਣ ਦਾ।